ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਨੇ, ਪਰੇਸ਼ਾਨ ਨੇ। ਉਹ ਕਹਿੰਦੇ ਆ ਵੀ ਚਲਦੇ ਚਲਦੇ ਕੰਮਾਂ ਦੇ ਵਿੱਚ ਰੁਕਾਵਟਾਂ ਆ ਜਾਂਦੀਆਂ ਨੇ, ਜਾਂ ਫਿਰ ਕਿਸੇ ਵੀ ਕੰਮ ਨੂੰ ਹੱਥ ਪਾਉਣੇ ਆ ਉਹ ਨੇਪਰੇ ਨਹੀਂ ਚੜ੍ਹਦਾ, ਮਨ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ। ਭਾਵ ਕਿ ਕਈ ਪ੍ਰਕਾਰ ਦੀਆਂ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਚਾਰੇ ਪਾਸਿਆਂ ਤੋਂ ਘੇਰ ਰੱਖਿਆ ਹੈ ਅਤੇ ਉਹਨਾਂ ਦੁੱਖ ਤਕਲੀਫਾਂ ਦੇ ਵਿੱਚੋਂ ਬਾਹਰ ਨਿਕਲਣ ਦਾ ਕੋਈ ਵੀ ਰਾਹ ਨਜ਼ਰ ਨਹੀਂ ਆ ਰਿਹਾ। ਬਹੁਤ ਦੁਖੀ ਹੋ ਗਏ ਨੇ, ਨਿਰਾਸ਼ ਹੋ ਗਏ ਨੇ। ਤਾਂ ਉਹ ਆਪਣੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮਹਾਂਪੁਰਖਾਂ ਵੱਲੋਂ ਦੱਸੀਆਂ ਹੋਈਆਂ ਉਹ ਜੁਗਤੀਆਂ, ਉਹ ਨੁਕਤੇ ਆਪ ਜੀ ਦੇ ਨਾਲ ਸਾਂਝੇ ਕਰਾਂਗੇ, ਜਿਨ੍ਹਾਂ ਦੇ ਨਾਲ ਆਪਾਂ ਇਹਨਾਂ ਦੁੱਖ ਤਕਲੀਫਾਂ ਦੇ ਵਿੱਚੋਂ ਬਾਹਰ ਆ ਸਕਦੇ ਹਾਂ, ਸਾਡੀ ਜ਼ਿੰਦਗੀ ਦੀ ਇਹ ਨਿਰਾਸ਼ਾ, ਦੁੱਖ ਦੂਰ ਹੋ ਸਕਦੇ ਆ। ਤਾਂ ਵੀਡੀਓ ਨੂੰ ਪੂਰਾ ਸੁਣਿਓ ਜੀ, ਕਿਉਂਕਿ ਅੱਧੀ ਅਧੂਰੀ ਗੱਲ ਸੁਣਨ ਦਾ ਕੋਈ ਲਾਭ, ਕੋਈ ਫਾਇਦਾ ਨਹੀਂ ਹੁੰਦਾ। ਤਾਂ ਆਓ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲੀ ਗੱਲ ਇੱਥੇ ਮਹਾਂਪੁਰਖ ਜੀ ਇਹ ਸਮਝਾਉਂਦੇ ਨੇ ਕਿ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਹੋਵੇ ਤਾਂ ਸਭ ਤੋਂ ਪਹਿਲਾ ਸਹਾਰਾ ਆਪਣੇ guru ਦਾ ਤੱਕਣਾ ਹੈ। ਤੁਹਾਨੂੰ ਚਾਰੇ ਪਾਸਿਆਂ ਤੋਂ ਵੀ ਨਾ ਹੋ ਜਾਵੇ, ਦੁਨੀਆ ਦੇ ਵਿੱਚ ਬਿਲਕੁਲ ਇਕੱਲੇ ਰਹਿ ਜਾਓ, ਸਾਰੇ ਦਰਵਾਜ਼ੇ ਬੰਦ ਹੋ ਜਾਣ, ਤਾਂ ਵੀ ਇੱਕ ਦਰ ਤੁਹਾਡੇ ਲਈ ਹਮੇਸ਼ਾ ਖੁੱਲ੍ਹਾ ਰਹੇਗਾ। ਉਹ ਦਰ ਹੈ ਗੁਰੂ ਨਾਨਕ ਪਾਤਸ਼ਾਹ ਦਾ। ਤਾਂ ਉਸ ਦਰ ਦੇ ਉੱਤੇ ਜਾ ਕੇ ਮੱਥਾ ਟੇਕਣਾ ਹੈ, ਉਸ ਦਰ ਦੇ ਉੱਤੇ ਜਾ ਕੇ ਸੇਵਾ ਕਰਨੀ ਆ। ਮਹਾਂਪੁਰਖ ਜੀ ਕਹਿੰਦੇ ਜਦੋਂ ਜ਼ਿੰਦਗੀ ਵਿੱਚ ਕੁਝ ਵੀ ਸਮਝ ਦੇ ਵਿੱਚ ਨਾ ਆਵੇ, ਦੁੱਖ ਤਕਲੀਫਾਂ ਦੇ ਨਾਲ ਘਿਰ ਜਾਓ, ਤਾਂ ਗੁਰੂ ਘਰ ਦੇ ਵਿੱਚ ਜਾਣਾ ਸ਼ੁਰੂ ਕਰ ਦਿਓ। ਪਹਿਲੀ ਗੱਲ ਤਾਂ ਦੁੱਖ ਦੀ ਉਡੀਕ ਕਰਨੀ ਹੀ ਨਹੀਂ ਚਾਹੀਦੀ, ਸਾਨੂੰ ਹਰ ਰੋਜ਼ ਗੁਰੂ ਘਰੇ ਜਾਣਾ ਚਾਹੀਦਾ ਹੈ। ਪਰ ਜੇਕਰ ਤੁਸੀਂ ਕਿਸੇ ਵੀ ਕਾਰਨ ਵਸ ਨਹੀਂ ਜਾ ਪਾਉਂਦੇ, ਤਾਂ ਜਦੋਂ ਵੀ ਜ਼ਿੰਦਗੀ ਵਿੱਚ ਕੋਈ ਦੁੱਖ ਤਕਲੀਫ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਸਹਾਰਾ guru ਦਾ ਤੱਕਣਾ ਹੈ, ਗੁਰੂ ਘਰੇ ਜਾਣਾ ਸ਼ੁਰੂ ਕਰਨਾ। ਸਵੇਰ ਵੇਲੇ ਚਲੇ ਜਾਓ, ਸ਼ਾਮ ਵੇਲੇ ਚਲੇ ਜਾਓ, ਇੱਕ ਵੇਲਾ ਪੱਕਾ ਕਰ ਲੈਣਾ ਹੈ ਅਤੇ ਰੋਜ਼-ਰੋਜ਼ ਜਾਣਾ ਹੈ। ਇਹ ਨਹੀਂ ਆ ਵੀ ਇੱਕ ਦਿਨ ਚਲੇ ਗਏ ਫਿਰ ਨਹੀਂ ਗਏ। ਰੋਜ਼ ਗੁਰੂ ਘਰੇ ਜਾਓ, ਕਹਿੰਦੇ ਜਾ ਕੇ ਸੇਵਾ ਕਰੋ। ਸੇਵਾ ਕਰਦਿਆਂ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਵੀ ਸਾਚੇ ਸਾਹਿਬਾ, ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਭਾਵੇਂ ਸਾਡੇ ਮਨ ਦੀ ਕੋਈ ਇੱਛਾ ਹੋਵੇ, ਭਾਵੇਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਔਖੀ ਘੜੀ ਚੱਲ ਰਹੀ ਆ, ਬਸ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਇੰਜ ਅਰਦਾਸ ਬੇਨਤੀ ਕਰਨੀ ਆ। ਅਤੇ ਜਦੋਂ ਵੀ ਗੁਰੂ ਘਰੇ ਜਾਂਦੇ ਆ, ਭਾਵੇਂ ਤੁਸੀਂ ਸਵੇਰ ਦੇ ਵੇਲੇ ਜਾ ਰਹੇ ਹੋ, ਭਾਵੇਂ ਤੁਸੀਂ ਸ਼ਾਮ ਦੇ ਵੇਲੇ ਜਾ ਰਹੇ ਹੋ, ਜੋ ਵੀ ਉੱਥੇ ਗੁਰਬਾਣੀ ਦਾ ਪਾਠ ਹੋ ਰਿਹਾ ਏ ਉਹਨੂੰ ਸੁਣ ਕੇ ਫਿਰ ਅਰਦਾਸ ਬੇਨਤੀ ਦੇ ਵਿੱਚ ਸ਼ਾਮਲ ਹੋਣਾ ਹੈ। hurkamnama sahib ਸੁਣ ਕੇ ਫਿਰ ਘਰ ਨੂੰ ਵਾਪਸ ਆਉਣਾ ਹੈ, ਕਿਉਂਕਿ hurkamnama sahib ਦੇ ਵਿੱਚ guru ਨੇ ਜੋ ਵੀ ਉਪਦੇਸ਼ ਦਿੱਤਾ ਹੁੰਦਾ ਏ ਉਹ ਸਾਡੇ ਲਈ ਆ। ਤਾਂ ਖਾਸ ਕਰਕੇ ਜਿਨ੍ਹਾਂ ਨੂੰ ਜ਼ਿੰਦਗੀ ਦੇ ਵਿੱਚ ਕੋਈ ਰਾਹ ਨਹੀਂ ਲੱਭ ਰਿਹਾ, ਜੋ ਕਹਿੰਦੇ ਆ ਵੀ ਸਾਨੂੰ ਕੁਝ ਵੀ ਸਮਝ ਨਹੀਂ ਆਉਂਦਾ ਕਿ ਅਸੀਂ ਕੀ ਕਰੀਏ, ਉਹ ਤਾਂ hurkamnama sahib ਜ਼ਰੂਰ ਸੁਣਿਆ ਕਰੋ।
ਕਿਉਂਕਿ ਗੁਰੂ ਸਾਹਿਬ ਜੀ ਸਾਨੂੰ ਹੁਕਮਨਾਮੇ ਰਾਹੀਂ ਸਭ ਕੁਝ ਸਮਝਾ ਦਿੰਦੇ ਨੇ। ਕਈ ਵਾਰ ਤੁਸੀਂ ਇਹ ਗੱਲ ਅਜਮਾ ਕੇ ਦੇਖ ਲਿਓ, ਜ਼ਿੰਦਗੀ ਦੇ ਵਿੱਚ ਕੋਈ ਦੁੱਖ ਦੀ ਘੜੀ ਆ ਜਾਵੇ, ਜਿੱਥੇ ਕੋਈ ਰਾਹ ਨਾ ਲੱਭ ਰਿਹਾ ਹੋਵੇ, ਘਰੋਂ ਅਰਦਾਸ ਬੇਨਤੀ ਕਰਕੇ ਤੁਰ ਪੈਣਾ, ਤਾਂ ਗੁਰੂ ਸਾਹਿਬ ਜੀ ਹੁਕਮਨਾਮੇ ਰਾਹੀਂ ਸਾਰੀ ਗੱਲ ਸਮਝਾ ਦਿੰਦੇ ਨੇ। ਉਹ ਗੱਲ ਵੱਖਰੀ ਹੈ ਕਿ ਸਾਨੂੰ ਕਈ ਵਾਰ ਬਾਅਦ ਵਿੱਚ ਸਮਝ ਦੇ ਵਿੱਚ ਆਉਂਦਾ ਹੈ, ਜਦੋਂ ਸਭ ਕੁਝ ਸਾਡੇ ਨਾਲ ਹੋ ਜਾਂਦਾ ਹੈ, ਪਰ ਗੁਰੂ ਸਾਹਿਬ ਜੀ ਤਾਂ ਸਾਡੇ ਹਰ ਸਵਾਲ ਦਾ ਜਵਾਬ ਨਾਲ ਦੀ ਨਾਲ ਦਿੰਦੇ ਆ। ਜਦੋਂ ਵੀ ਗੁਰਬਾਣੀ ਦਾ ਪਾਠ ਕਰਨਾ ਹੈ, ਸਹਿਜ ਦੇ ਨਾਲ, ਪਿਆਰ ਦੇ ਨਾਲ ਕਰਨਾ। ਗੁਰੂ ਸਾਹਿਬ ਜੀ ਇੱਕ ਇੱਕ ਸਵਾਲ ਦਾ ਜਵਾਬ ਦੇ ਰਹੇ ਹੁੰਦੇ ਨੇ। ਜੋ ਵੀ ਸਾਡੇ ਮਨ ਅੰਦਰ ਸਵਾਲ ਚੱਲ ਰਹੇ ਹੁੰਦੇ ਆ ਨਾ, ਉਹ ਗੁਰਬਾਣੀ ਦੇ ਪਾਠ ਦੇ ਵਿੱਚੋਂ ਸਾਨੂੰ ਮਿਲਦੇ ਆ, ਕਿਉਂਕਿ ਗੁਰਬਾਣੀ ਦਾ ਪਾਠ guru ਦਾ ਗਿਆਨ ਆ। ਬਾਣੀ guru, guru ਹੈ ਬਾਣੀ। ਇਹ ਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਪ੍ਰਤੱਖ ਵਰਤ ਰਹੇ ਨੇ। ਜਦੋਂ ਆਪਾਂ ਭਰੋਸੇ ਦੇ ਨਾਲ ਗੁਰਬਾਣੀ ਦਾ ਪਾਠ ਕਰਾਂਗੇ ਤਾਂ ਸਾਨੂੰ ਸਭ ਕੁਝ ਇਸੇ ਵਿੱਚੋਂ ਮਿਲ ਜਾਣਾ ਹੈ। ਕਿਸੇ ਵੀ ਵਹਿਮ ਭਰਮ ਵਿਚਾਰ ਵਿੱਚ ਨਹੀਂ ਪੈਣਾ ਕਿ ਮੈਨੂੰ ਕਿਸੇ ਨੇ ਕੁਝ ਕਰ ਦਿੱਤਾ, ਮੇਰੇ ਕੰਮ ਨੂੰ ਕਿਸੇ ਨੇ ਬੰਨ੍ਹ ਦਿੱਤਾ ਏ। ਨਾ, ਜੇ ਵਿਚਾਰਾਂ ਵਿੱਚ ਪੈ ਗਏ, ਵਹਿਮਾਂ ਭਰਮਾਂ ਵਿੱਚ ਪੈ ਗਏ, ਫਿਰ ਇਸ ਦਲਦਲ ਦੇ ਵਿੱਚ ਫਸਦੇ ਜਾਵਾਂਗੇ। ਕੋਈ ਵਹਿਮ ਨਹੀਂ ਕਰਨਾ, ਬਸ ਹਮੇਸ਼ਾ ਇੱਕ ਗੱਲ ਯਾਦ ਰੱਖਣੀ ਆ ਕਿ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਪਾਤਸ਼ਾਹ ਤੋਂ ਉੱਤੇ ਕੋਈ ਨਹੀਂ ਆ। ਜਿੰਨਾ ਸਾਡਾ ਭਰੋਸਾ ਆਪਣੇ ਗੁਰੂ ਨਾਨਕ ਪਾਤਸ਼ਾਹ ਦੇ ਉੱਤੇ ਪੱਕਾ ਹੋਵੇਗਾ, ਭਰੋਸਾ ਪੂਰਾ ਹੋਵੇਗਾ, ਸ਼ਰਧਾ ਪੂਰੀ ਹੋਵੇਗੀ, ਓਨਾ ਹੀ ਸਤਿਗੁਰ ਸੱਚੇ ਪਾਤਸ਼ਾਹ ਪ੍ਰਤੱਖ ਸਾਡੇ ਕਾਰਜਾਂ ਦੇ ਵਿੱਚ ਵਰਤਦੇ ਨੇ। ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ। ਦੂਸਰੀ ਗੱਲ, ਆਪਣਾ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨੇਮ ਪੱਕਾ ਕਰਨਾ ਹੈ। ਅੰਮ੍ਰਿਤ ਵੇਲੇ ਉੱਠ ਕੇ ਭਾਵੇਂ ਇੱਕ japji sahib ਜੀ ਦਾ ਪਾਠ ਕਰ ਲਓ, japji sahib ਜੀ ਦਾ ਪਾਠ ਕਰਕੇ ਅਰਦਾਸ ਬੇਨਤੀ ਕਰਨੀ ਆ। ਰਾਤ ਨੂੰ ਸੌਣ ਲੱਗਿਆਂ ਵੀ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣਾ, guru ਨੂੰ ਯਾਦ ਕਰਕੇ ਸੌਣਾ। ਜੇ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਚੱਲ ਰਹੀ ਹੈ ਨਾ, ਕਈ ਵਾਰ ਆਪਾਂ ਉਹ ਦੁੱਖਾਂ ਤਕਲੀਫਾਂ ਬਾਰੇ ਸੋਚਦੇ ਸੋਚਦੇ ਸੌਂ ਜਾਂਦੇ ਆ। ਉਹਨਾਂ ਦੁੱਖ ਤਕਲੀਫਾਂ ਨੂੰ ਸੋਚਦੇ ਸੋਚਦੇ ਨਹੀਂ ਸੌਣਾ, ਆਪਣੇ ਗੁਰੂ ਸਾਹਿਬ ਜੀ ਦੇ ਨਾਲ ਸਾਂਝੀਆਂ ਕਰਨੀਆਂ ਨੇ। ਭਾਵੇਂ ਕਿ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਆ, ਉਹਨਾਂ ਤੋਂ ਕੁਝ ਵੀ ਲੁਕਿਆ ਹੋਇਆ ਨਹੀਂ ਆ, ਪਰ ਜਦੋਂ ਆਪਾਂ ਬੋਲ ਕੇ ਦੱਸਾਂਗੇ, ਸਾਡੇ ਜਿਹੜੇ ਦਿਲ ਦਾ ਦੁੱਖ ਆ, ਸਾਡੇ ਜਿਹੜਾ ਮਨ ਦਾ ਬੋਝ ਆ, ਉਹ ਲਹਿ ਜਾਵੇਗਾ। ਅਤੇ ਜਦੋਂ ਗੁਰੂ ਸਾਹਿਬ ਜੀ ਦੇ ਨਾਲ ਇੰਜ ਗੱਲਾਂ ਕਰਦੇ ਆ, ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਆ, ਤਾਂ ਗੁਰੂ ਸਾਹਿਬ ਜੀ ਸਾਨੂੰ ਉਹਨਾਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਦੱਸਦੇ ਨੇ। ਕਦੇ ਵੀ ਅਜਮਾ ਕੇ ਦੇਖ ਲਿਓ, ਜਿਸ ਗੱਲ ਦੀ ਤੁਹਾਨੂੰ ਸਮਝ ਨਾ ਲੱਗ ਰਹੀ ਹੋਵੇ, ਇਕਾਂਤ ਵਿੱਚ ਬੈਠ ਕੇ ਆਪਣੇ guru ਦੇ ਨਾਲ ਗੱਲਾਂ ਕਰਨੀਆਂ, ਗੁਰੂ ਸਾਹਿਬ ਜੀ ਨਾਲ ਦੀ ਨਾਲ ਦੱਸਣਗੇ ਵੀ ਤੇਰੇ ਨਾਲ ਆਹ ਕਿਉਂ ਹੋਇਆ, ਕਿੱਥੇ ਤੇਰੇ ਕੋਲੋਂ ਗਲਤੀ ਹੋ ਗਈ, ਕਿਵੇਂ ਤੂੰ ਇਹਨੂੰ ਸੁਧਾਰਨਾ ਹੈ। ਸਾਨੂੰ ਸਾਰੇ ਰਸਤੇ ਸਾਫ਼ ਸਪਸ਼ਟ ਨਜ਼ਰ ਆਉਣੇ ਸ਼ੁਰੂ ਹੋ ਜਾਣਗੇ। ਗੱਲ ਆ ਸਾਡੇ ਮਨ ਦੀ। ਇਹ ਮਨ ਦੇ ਵਿੱਚ ਜਿੰਨਾ ਹੀ ਕਾਲਾਪਣ ਆ, ਮਨ ਵਿੱਚ ਜਿੰਨਾ ਹੀ ਗੁੱਸਾ ਈਰਖਾ ਭਰ ਕੇ ਰੱਖਾਂਗੇ, ਓਨਾ ਹੀ ਇਹ ਮਨ ਭਟਕੇਗਾ ਅਤੇ ਸਾਨੂੰ ਵੀ ਭਟਕਾਵੇਗਾ। ਪਰ ਜਦੋਂ ਅਸੀਂ ਇਸ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਦਿੱਤਾ, ਇਹਨੇ ਨਾਲ ਦੀ ਨਾਲ ਸ਼ਾਂਤ ਹੋ ਜਾਣਾ ਹੈ ਅਤੇ ਸ਼ਾਂਤ ਮਨ ਦੇ ਵਿੱਚ ਸਭ ਸਾਫ਼ ਸਪਸ਼ਟ ਹੋ ਜਾਂਦਾ ਹੈ, ਸਾਰੀਆਂ ਗੱਲਾਂ ਦੀ ਸਾਨੂੰ ਸਮਝ ਆਉਂਦੀ ਆ। ਤਾਂ ਇਸ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਹੈ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦਿਆਂ ਸਾਰ ਵੀ ਗੁਰੂ ਗੁਰੂ ਕਰਨਾ, ਰਾਤ ਨੂੰ ਸੌਣ ਲੱਗਿਆਂ ਵੀ ਗੁਰਬਾਣੀ ਦਾ ਪਾਠ ਕਰਨਾ ਜਾਂ ਗੁਰਮੰਤਰ, mool manter ਜਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਸੌਣਾ ਹੈ, ਗੁਰੂ ਅੱਗੇ ਅਰਦਾਸ ਕਰਕੇ ਸੌਣਾ, ਹਰ ਚੀਜ਼ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਸੌਣਾ, ਉੱਠਦਿਆਂ ਸਾਰ ਵੀ ਸ਼ੁਕਰਾਨਾ ਕਰਨਾ। ਜਦੋਂ ਹੀ ਇਹ ਨੇਮ ਆਪਾਂ ਜ਼ਿੰਦਗੀ ਦੇ ਪੱਕੇ ਕਰ ਲਏ ਤਾਂ ਦੇਖਣਾ ਇਹ ਦੁੱਖ ਤਕਲੀਫਾਂ ਤਾਂ ਆਪਣੇ ਆਪ ਸਾਡੀ ਜ਼ਿੰਦਗੀ ਦੇ ਵਿੱਚੋਂ ਬਾਹਰ ਜਾਣਗੀਆਂ। ਮਹਾਂਪੁਰਖ ਜੀ ਜੋ ਵੀ ਗੱਲਾਂ ਬਾਤਾਂ ਸਾਨੂੰ ਸਮਝਾਉਂਦੇ ਨੇ ਨਾ, ਉਹਨਾਂ ਨੇ ਜ਼ਿੰਦਗੀ ਵਿੱਚ ਤਜਰਬੇ ਕੀਤੇ ਹੋਏ ਨੇ, ਕਮਾਈਆਂ ਨੇ ਗੱਲਾਂ, ਇਸ ਕਰਕੇ ਸਾਨੂੰ ਅੱਗੋਂ ਸਮਝਾਉਂਦੇ ਨੇ। ਤਾਂ ਮਹਾਂਪੁਰਖਾਂ ਦੀਆਂ ਦੱਸੀਆਂ ਗੱਲਾਂ ਨੂੰ ਸੁਣ ਕੇ ਆਪਣੇ ਆਪ ਦੇ ਉੱਤੇ ਲਾਗੂ ਕਰਨਾ ਚਾਹੀਦਾ ਹੈ। ਤਾਂ ਫਿਰ ਆਓ ਅੱਜ ਤੋਂ ਹੀ ਰੋਜ਼ਾਨਾ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਸਭ ਤੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਨਾ। ਭਾਵੇਂ ਗੁਰਬਾਣੀ ਦਾ ਪਾਠ ਕਰ ਲਓ, ਭਾਵੇਂ ਸਤਿਗੁਰ ਸੱਚੇ ਪਾਤਸ਼ਾਹ ਦਾ ਧਿਆਨ ਧਰ ਕੇ ਬੈਠ ਜਾਓ, ਭਾਵ ਕਿ ਨਾਮ ਜਾਪ ਕਰ ਲਓ। ਦਿਨ ਦੇ ਵਿੱਚ ਇੱਕ ਵੇਲੇ ਗੁਰੂ ਘਰੇ ਜ਼ਰੂਰ ਜਾਣਾ ਹੈ, ਭਾਵੇਂ ਸਵੇਰ ਦੇ ਵੇਲੇ ਭਾਵੇਂ ਸ਼ਾਮ ਦੇ ਵੇਲੇ, ਇੱਕ ਵੇਲਾ ਪੱਕਾ ਕਰਨਾ ਹੈ। ਅਤੇ ਗੁਰੂ ਘਰ ਜਦੋਂ ਵੀ ਜਾਣਾ ਸੇਵਾ ਜ਼ਰੂਰ ਕਰਨੀ ਆ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਗੁਰੂ ਘਰ ਦੇ ਵਿੱਚ ਕੀਤੀ ਹੋਈ ਸੇਵਾ ਕਦੇ ਬਿਰਥਾ ਨਹੀਂ ਜਾਂਦੀ। ਗੁਰੂ ਘਰ ਦੇ ਵਿੱਚ ਆਪਾਂ ਇੱਕ ਤੀਲਾ ਵੀ ਚੁੱਕ ਕੇ ਇੱਥੋਂ ਉੱਥੇ ਰੱਖ ਦਿੱਤਾ, ਉਹਦਾ ਵੀ ਫਲ ਸਾਡੀ ਝੋਲੀ ਦੇ ਵਿੱਚ ਪੈਂਦਾ ਹੈ। ਗੁਰੂ ਘਰ ਵਿੱਚ ਜਾ ਕੇ ਸੇਵਾ ਕਰਨੀ ਆ, ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ ਜਿਸ ਦੇਹਿ ਸੋ ਪਾਵੇ। ਨਾਲ ਹੀ ਗੁਰੂ ਨਾਨਕ ਪਾਤਸ਼ਾਹ ਨੂੰ ਕਹਿਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਚੰਗੇ ਆ ਮੰਦੇ ਆ ਤੇਰੇ ਆ ਅਤੇ ਤੇਰਿਆਂ ਦੀ ਤੈਨੂੰ ਹੀ ਲਾਜ। ਸਤਿਗੁਰ ਸੱਚੇ ਪਾਤਸ਼ਾਹ ਤੇਰੇ ਤੋਂ ਬਿਨਾਂ ਹੋਰ ਕਿਤੋਂ ਨਹੀਂ ਮੰਗਣਾ। ਸਤਿਗੁਰ ਸੱਚੇ ਪਾਤਸ਼ਾਹ ਮੇਰੀ ਆਸ ਵੀ ਤੂੰ, ਮੇਰੀ ਅਰਦਾਸ ਵੀ ਤੂੰ। ਜਦੋਂ ਆਪਾਂ ਇੰਜ ਭਰੋਸੇ ਦੇ ਨਾਲ ਗੁਰੂ ਦੇ ਦਰ ਤੇ ਜਾਵਾਂਗੇ, ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਾਂਗੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਹਰ ਅਰਦਾਸ ਬੇਨਤੀ ਸੁਣਦੇ ਨੇ, ਪੂਰੀ ਵੀ ਕਰਦੇ ਨੇ।